ਦੱਸ ਕਿਸ ਮਕਸਦ ਲਈ ਆਇਆ ਤੂੰ ਆ ਹੱਦੋਂ ਵੱਧ ਲਲਚਾਇਆ ਤੂੰ ਕੰਮ ਅਸਲੀ ਮਨੋਂ, ਕੰਮ ਅਸਲੀ ਮਨੋਂ ਭੁਲਾਇਆ ਤੂੰ ਉਸ ਮਾਲਕ ਕੋਲੋਂ ਡਰਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ ਧੰਨਵਾਦ ਗੁਰਾਂ ਦਾ ਕਰਿਆ ਕਰ, waheguru waheguru ਪੜਿਆ ਕਰ।
ਇਹ ਦਿਸਦੇ ਰੰਗ ਤਮਾਸ਼ੇ ਜੋ ਬੜੇ ਖਿੜ ਖਿੜ ਹੱਸਦਾ, ਹਾਸੇ ਜੋ ਤੂੰ ਤੱਕੇ ਚਾਰੇ, ਤੂੰ ਤੱਕੇ ਚਾਰੇ ਪਾਸੇ ਜੋ ਜੋ ਧਰਿਆ ਇੱਥੇ ਰਹਿ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ ਤੈਨੂੰ ਆਖਰ ਛੱਡਣਾ ਪੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ।
ਵੱਡੀ ਕੋਈ ਝੂਠ ਤੋਂ ਭੁੱਲ ਨਹੀਂ ਪੈਂਦਾ ਕਦੇ, ਝੂਠ ਦਾ ਮੁੱਲ ਨਹੀਂ ਕੁਝ ਹੋਰ ਸੱਚ ਦੇ, ਕੁਝ ਹੋਰ ਸੱਚ ਦੇ ਤੁੱਲ ਨਹੀਂ, ਤੂੰ ਨਾਲ ਸੱਚ ਦੇ ਖੜਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ ਧੰਨਵਾਦ ਗੁਰਾਂ ਦਾ ਕਰਿਆ ਕਰ, waheguru waheguru ਪੜਿਆ ਕਰ।
ਬੜਾ ਰੱਖੇ ਧਿਆਨ ਜ਼ਰੂਰਤ ਦਾ, ਇਹ ਤਨ ਤੇ ਸੋਹਣੀ ਸੂਰਤ ਦਾ। ਬੜਾ ਰੱਖੇ ਧਿਆਨ ਜ਼ਰੂਰਤ ਦਾ, ਇਹ ਤਨ ਤੇ ਸੋਹਣੀ ਸੂਰਤ ਦਾ। ਕੀ ਮਾਣ ਮਿੱਟੀ ਦੀ, ਕੀ ਮਾਣ ਮਿੱਟੀ ਦੀ ਮੂਰਤ ਦਾ, ਇਨ ਕਿਹੜੇ ਮੌਕੇ ਢਹਿ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ ਤੈਨੂੰ ਆਖਰ ਛੱਡਣਾ ਪੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ।
ਐਵੇਂ ਦੁਨੀਆ ਦੇ ਨਾਲ ਲੜਦਾ ਰਹਿ ਤੂੰ ਕ੍ਰੋਧ ਅਗਨ ਵਿੱਚ, ਸੜਦਾ ਰਹਿ ਬੇਵਜ੍ਹਾ ਮਾਣ ਵਿੱਚ, ਬੇਵਜ੍ਹਾ ਮਾਣ ਵਿੱਚ, ਬੇਵਜ੍ਹਾ ਮਾਣ ਵਿੱਚ ਕਰਦਾ ਰਹਿ ਗੱਲ ਮਾੜੀ ਮੋਟੀ ਯਰਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ ਧੰਨਵਾਦ ਗੁਰਾਂ ਦਾ ਕਰਿਆ ਕਰ, ਹੋ ਛਕ ਪ੍ਰਸ਼ਾਦੇ।
ਇੱਥੇ ਸਭ ਕੁਝ ਬਣਿਆ ਢਹਿ ਲਈ ਆਉਂਦਾ ਕੋਈ ਨਹੀਂ ਪੱਕਾ, ਬਹਿ ਲਈ ਨਹੀਂ ਕੁਝ ਹਮੇਸ਼ਾ, ਨਹੀਂ ਕੁਝ ਹਮੇਸ਼ਾ ਰਹਿਣ ਲਈ ਏ ਵਾਂਗ ਪਾਣੀਆਂ ਵਹਿ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ, ਦੁਨੀਆ ਦਾ, ਤੈਨੂੰ ਆਖਰ ਛੱਡਣਾ ਪੈ ਜਾਣਾ ਏ ਰੰਗਲਾ ਮੇਲਾ ਦੁਨੀਆ ਦਾ।
ਨਾ ਸਮਝ ਕਦੇ ਵੀ ਵੱਖ ਉਹਨੂੰ, ਤੂੰ ਆਪਣੇ ਅੰਦਰੋਂ ਤੱਕ ਉਹਨੂੰ। ਨਾ ਸਮਝ ਕਦੇ ਵੀ ਵੱਖ ਉਹਨੂੰ, ਤੂੰ ਆਪਣੇ ਅੰਦਰੋਂ ਤੱਕ ਉਹਨੂੰ। ਕਰ ਦੇਖਣ ਵਾਲੀ, ਕਰ ਦੇਖਣ ਵਾਲੀ, ਕਰ ਦੇਖਣ ਵਾਲੀ ਅੱਖ ਉਹਨੂੰ, ਨਾ ਭਰਮ ਦੇ ਸਾਗਰ ਤਰਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ ਧੰਨਵਾਦ ਗੁਰਾਂ ਦਾ ਕਰਿਆ ਕਰ, waheguru waheguru ਪੜਿਆ ਕਰ।
ਗੰਜ ਕਾਰੂ ਵਰਗੇ ਜੋੜ ਗਏ ਤੇ ਜ਼ਿੰਦਗੀਆਂ ਵੇ ਰੋੜ ਗਏ।
ਇਹ ਗੱਲ ਤੇ ਹਰ ਕੋਈ ਜਾਣਦਾ ਏ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਇੱਥੇ ਪੀਰ ਫਕੀਰ ਨਵਾਬ ਸਾਰੇ ਉਹ ਸਾਥ ਛੱਡ ਗਏ ਨੇ ਸੱਜਣਾ ਬੇਲੀਆਂ ਦਾ।
ਕੋਈ ਭਾਈਆਂ ਨੂੰ ਛੱਡ ਫਕੀਰ ਹੋਇਆ, ਕੋਈ ਛੱਡ ਗਈ ਪੂਰ ਸਹੇਲੀਆਂ ਦਾ। ਇੱਕ ਦਿਨ ਅਸਾਂ ਵੀ ਆਲਮਾਂ ਤੁਰ ਜਾਣਾ, ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ।
ਬੇੜੀ ਪੂਰ ਤਰਿੰਜਣੀ ਕੁੜੀਆਂ, ਹੋ ਨਿਤ ਨਾ ਬੈਠਣ ਜੁੜ ਕੇ। ਲੰਘ ਗਿਆ ਜੋਬਨ, ਮਰ ਗਿਆ ਬੰਦਾ, ਫੇਰ ਨੀ ਆਉਣਾ ਮੁੜ ਕੇ। ਛੱਡ ਤਰਿੰਜਣ ਕਰ ਸੁੰਨਾ ਵੇੜਾ, ਉੱਠ ਉੱਠ ਜਾਵਣ ਸਈਆਂ। ਇੱਕ ਗਈਆਂ ਇੱਕ ਡੋਲੀ ਚੜੀਆਂ, ਇੱਕ ਦਸ ਮੇਟਣ ਪਈਆਂ। ਅਸਾਂ ਵੀ ਜਾਣਾ, ਅਸਾਂ ਵੀ ਜਾਣਾ, ਢੋਲਣ ਆਇਆ ਚਰਖਾ ਕਿੱਥੇ ਟਿਕਾਈਏ। ਓਨੀਆਂ ਤੰਦਾਂ ਸਾਂਭ ਲਮਾਏ ਜਿੰਨੀਆਂ ਕੱਤੀਆਂ ਗਈਆਂ। ਓਏ ਤੋਤੇ ਵਾਂਗੂ ਗੱਲਾਂ, ਤੂੰ ਤੋਤੇ ਵਾਂਗੂ ਗੱਲਾਂ ਕਰਦਾ, ਹੋ ਤੋਤੇ ਵਾਂਗੂ ਗੱਲਾਂ ਕਰਦਾ ਰੁਕ ਜੂ ਮਿੱਠੀ ਬੋਲੀ, ਮਾਂ ਦੀ ਗੋਦੀ ਦਾ ਚੰਨ ਹੀਰਾ ਪਊ ਮੌਤ ਦੀ ਝੋਲੀ। ਸਦਾ ਜੋਗੀਆਂ ਛੰਦ ਨਹੀਂ ਲਿਖਣੇ, ਸਦਾ ਸਤਨਾਮ ਨਹੀਂ ਗਾਉਣਾ। ਆਇਆ ਬੰਦਾ ਇਸ ਦੁਨੀਆ ਤੇ ਹੋ ਚਾਰ ਦਿਨਾਂ ਦਾ ਪਰਾਉਣਾ।
ਮਨਾ ਮੂਰਖਾ ਤੁਧ ਨੂੰ ਪਤਾ ਕੋਈ ਨਾ ਕਿ ਮੌਤ ਦੇਵ ਦੀ ਫਿਰੇ ਕਲਾਵਿਆਂ ਨੂੰ, ਕੁੜਤੇ ਪਹਿਨਦਾ ਬੋਸ ਕੀ ਟੈਰਾ ਲੀਨਾ, ਖੁੱਲੇ ਛੱਡ ਕੇ ਗਲੀ ਗੁਲਾਵਿਆਂ ਨੂੰ। ਮੰਜਾ ਉੱਨ ਦਾ ਹੁਕਮ ਨਹੀਂ ਮੂਲ ਹੋਣਾ, ਤੇ ਸਾਂਭ ਸਾਂਭ ਕੇ ਰੱਖਦਾ ਪਾਵਿਆਂ ਨੂੰ। ਪੂਰਾ ਨੰਦਾ ਜਦ ਬੀਤ ਗਈ ਉਮਰ ਸਾਰੀ, ਬੈਠਾ ਕਰੇਗਾ ਫੇਰ ਪਛਤਾਵਿਆਂ ਨੂੰ।
ਨਾ ਸਮਝ ਕਦੇ ਵੀ ਵਾਕਿਆ ਨੂੰ ਤੂੰ ਆਪਣੇ ਅੰਦਰੋਂ, ਤੱਕ ਉਹਨੂੰ ਕਰ ਦੇਖਣ ਵਾਲੀ, ਕਰ ਦੇਖਣ ਵਾਲੀ, ਕਰ ਦੇਖਣ ਵਾਲੀ। ਆਖੇ ਉਹਨੂੰ ਨਾ ਭਰਮ ਦੇ ਸਾਗਰ ਤਰਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ ਧੰਨਵਾਦ ਗੁਰਾਂ ਦਾ ਕਰਿਆ ਕਰ, ਹੋ ਛਕ ਪ੍ਰਸ਼ਾਦੇ।
ਗੰਜ ਕਾਰੂ ਵਰਗੇ ਜੋੜ ਗਏ ਤੇ ਜ਼ਿੰਦਗੀ ਐਵੇਂ ਰੋੜ ਗਏ, ਆਖਰ ਖਾਲੀ ਦਮ, ਆਖਰ ਖਾਲੀ ਦਮ ਤੋੜ ਗਏ, ਤੂੰ ਕੀ ਚੁੱਕ ਇੱਥੋਂ ਲੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ, ਤੈਨੂੰ ਆਖਰ ਛੱਡਣਾ ਪੈ ਜਾਣਾ। ਇਹ ਰੰਗਲਾ ਮੇਲਾ ਦੁਨੀਆ ਦਾ।
ਇੱਥੇ ਸੁੱਖਾਂ ਦੇ ਨੇ ਯਾਰ ਬੜੇ, ਗੱਲਾਂ ਦੇ ਗਮਖਾਰ ਬੜੇ, ਉਹ ਰੰਗ ਬਦਲੂ ਤੇਜ। ਇੱਥੇ ਸੁੱਖਾਂ ਦੇ ਨੇ ਯਾਰ ਬੜੇ ਤੇ ਗੱਲਾਂ ਦੇ ਗਮ ਖਾਰ ਬੜੇ, ਓਏ ਰੰਗ ਬਦਲੂ, ਰੰਗ ਬਦਲੂ ਤੇਜ, ਰੰਗ ਬਦਲੂ ਤੇਜ ਤਰਾੜ ਬੜੇ ਨਾ ਸਭ ਦੇ ਮੋਢੀ ਚੜਿਆ ਕਰ। ਤੂੰ ਛਕ ਪ੍ਰਸ਼ਾਦੇ ਮਿਹਨਤ ਦੇ ਧੰਨਵਾਦ ਗੁਰਾਂ ਦਾ ਕਰਿਆ ਕਰ। waheguru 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 ਪੜਿਆ ਕਰ।
ਕੈਸ਼ਾਂ ਤੋਂ ਸੈਫਲਾ ਬਾਦੀਆਂ, ਕੋਈ ਗੁੱਸੇ ਤੇ ਕੋਈ ਰਾਜੀਆਂ, ਇਹ ਦੁਨੀਆ ਤਿਲਕਣਾ, ਇਹ ਦੁਨੀਆ ਤਿਲਕਣਾ ਬਾਜੀਆਂ, ਸੱਚ ਰਿਆੜ ਪੰਡੋਰੀ ਕਹਿ ਜਾਣਾ।
ਇਹ ਰੰਗਲਾ ਮੇਲਾ ਦੁਨੀਆ ਦਾ,
ਇਹ ਰੰਗਲਾ ਮੇਲਾ ਦੁਨੀਆ ਦਾ, ਤੈਨੂੰ ਆਖਰ ਛੱਡਣਾ ਪੈ ਜਾਣਾ।
ਪੈ ਜਾਣਾ ਏ ਰੰਗਲਾ ਮੇਲਾ ਦੁਨੀਆ ਦਾ।
ਏ ਰੰਗਲਾ ਮੇਲਾ ਦੁਨੀਆ ਦਾ।